ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਦੀ ਸ਼ੁਰੂਆਤ ਹੋ ਰਹੀ ਹੈ ਸਵੇਰ ਤੋਂ। ਬਸ ਕੰਮ ਕੁੰਮ ਨਿਬੇੜ ਕੇ ਹਟੀ ਹਾਂ ਮੈਂ, ਭਾਂਡੇ ਭੂੰਡੇ ਧੋਤੇ ਪਏ ਆ, ਸਬਜ਼ੀ ਬਣਾਉਣੀ, ਆਟਾ ਵੀ ਗੁੰਨਿਆ ਪਿਆ, ਰੋਟੀ ਲਾਣੀ ਆ। ਸਬਜ਼ੀ ਤਾਂ ਦੇਖਦੇ ਆ, ਭਾਈ ਨਹੀਂ ਆਇਆ ਹੈਗਾ ਅਜੇ। ਜੇ ਭਾਈ ਆ ਜਾਵੇ ਤਾਂ ਮੈਂ ਕਿਹਾ ਮੈਂ ਕਰ ਲਵਾਂ ਜਾਂ ਬਣਾ ਲਵਾਂ। ਅਵਨੀਤ ਦੇ ਪਾਪਾ ਨੂੰ ਭੇਜਿਆ ਸੀਗਾ ਦੁਕਾਨ ਤੋਂ ਕੋਕ ਲੈਣ। ਮੈਂ ਕਿਹਾ ਜਾ ਕੋਕ ਦੀ ਬੋਤਲ ਲਿਆ, ਉਹ ਲੈ ਕੇ ਆਏ ਆ। ਇੱਕ ਕੁਰਕੁਰੇ ਮੰਗਵਾਏ ਆਪੂ ਲਈ, ਇੱਕ ਮੈਂ ਅਵਨੀਤ ਲਈ ਲੇਸ ਮੰਗਵਾਏ। ਭੂਆ ਗੋਹਾ ਗੋਹਾ ਚੱਕ ਕੇ ਹਟੀ ਆ, ਬਸ ਫ੍ਰੀ ਆ ਕੰਮ। ਦੇਖਦੇ ਹਾਂ ਹੁਣ ਭਾਈ ਆਉਂਦਾ ਤਾਂ ਫੇਰ ਸਬਜ਼ੀ ਬਣਾਉਂਦੀ ਆ। ਸਬਜ਼ੀ ਵਾਲਾ ਭਾਈ ਨਹੀਂ ਆਇਆ ਹੈਗਾ, ਉਹ ਤੋਂ ਆਲੂ ਲੈਣੇ ਆ। ਆਲੂ ਲੈਣੇ ਆ, ਇੱਕ ਟਮਾਟਰ ਲੈਣੇ ਆ।
ਹੋਰ?
ਚਨੇ ਭਿਗੋਏ ਪਏ ਆ, ਚਨੇ ਬਣਾਉਣੇ ਆ। ਕਾਲੇ ਚਨੇ ਭਿਗੋਏ ਆ ਰਾਤ ਦੇ, ਉਹ ਬਣਾਉਣੇ ਆ। ਸਵੇਰੇ ਮੈਂ ਅਵਨੀਤ ਨੂੰ ਚਾਵਲ ਬਣਾ ਕੇ ਭੇਜਤੇ, ਕਹਿੰਦੀ ਮੰਮਾ ਚਾਵਲ ਲੈ ਕੇ ਜਾਣੇ। ਤੁਹਾਨੂੰ ਦੱਸਿਆ ਮੈਂ ਪਹਿਲਾਂ, ਉਹ ਚਾਵਲ ਹੀ ਖਾਂਦੀ ਆ। ਹੁਣ ਫਿਰ ਮੈਂ ਚਾਵਲ ਸਵੇਰੇ ਉੱਠ ਕੇ ਬਣਾਤੇ ਉਹਨੂੰ, ਚਾਵਲ ਫਿਰ ਮੈਂ ਉਹ ਟਿਫਨ ਦੇ ਵਿੱਚ ਪਾਤੇ। ਆ ਜਾਣਾ ਉਦਾਂ ਛੇਤੀ, 1-1:30 ਵਜੇ ਉਹਨੂੰ ਛੁੱਟੀ ਹੋ ਜਾਣੀ, ਉਹਨੇ ਆ ਜਾਣਾ। ਅੱਜ ਉਹਦਾ ਪੇਪਰ ਆ, ਅੱਜ ਦਾ ਆ ਇੱਕ, ਕੱਲ੍ਹ ਦਾ ਆ, ਕੱਲ੍ਹ ਕੇ ਪਰਸੋਂ ਨੂੰ, ਕੱਲ੍ਹ ਦੀ ਛੁੱਟੀ ਆ, ਪਰਸੋਂ ਨੂੰ ਆ ਜੀਕੇ ਦਾ। ਬਸ ਦੋ ਪੇਪਰ ਰਹਿ ਗਏ ਉਹਦੇ, ਉਸ ਤੋਂ ਬਾਅਦ ਫ੍ਰੀ ਆ। ਤੇ ਬਸ ਹੁਣ ਮੈਂ ਲੱਗੀ ਹਾਂ ਕੰਮ ਕੁਮ ਕਰਨ, ਕੰਮ ਕਰਕੇ ਫਿਰ ਦੇਖਦੇ ਹਾਂ ਕੀ ਕਰਨਾ ਆ। ਭਾਈ ਤਾਂ ਆਇਆ ਨਹੀਂ ਸਬਜ਼ੀ ਵਾਲਾ। ਅਵਨੀਤ ਦੇ ਪਾਪਾ ਨਲਾ ਦੇ। ਭੂਆ ਨੂੰ ਹੁਣ ਮੈਂ ਭੇਜਿਆ ਦੁਕਾਨ ਨੂੰ, ਮੈਂ ਕਿਹਾ ਭੂਆ ਦੁਕਾਨ ਜਾਇਆ, ਦੁਕਾਨ ਤੇ ਲਿਆ ਜਾ ਕੇ। ਆ ਅਵਨੀਤ ਦੇ ਪਾਪਾ ਲੱਗੇ ਚੋਮੂ ਨਲਾਣ, ਹੁਣ ਆਏ ਆ, ਕੱਲ੍ਹ ਦਾ ਗਿਆ ਵਾ। ਸ਼ੈਂਪੂ ਨਾਲ ਨਹਾਉਂਦਾ ਅਗਲਾ, ਕਲੀਨਿਕ ਪਲੱਸ ਸ਼ੈਂਪੂ ਨਾਲ, ਆਹ ਸ਼ੈਂਪੂ ਨਾਲ ਨਹਾਉਂਦਾ।
ਯਾਰ ਬਾਹਰੋਂ ਫਿਰ ਨਾ ਏਦਾਂ ਮੱਖੀਆਂ ਮੁੱਖੀਆਂ ਪਵਾ ਕੇ ਆ ਜਾਂਦਾ ਇਹ।
ਹਾਂ, ਅਵਨੀਤ ਦੇ ਪਾਪਾ, ਆ ਵੀ ਖੁੱਲਾ ਆ।
ਬਾਅਦ ਚ ਲਾਉਂਦੇ ਆ।
ਪਾਣੀ ਤਾਂ ਪਾ ਲਾ ਪਹਿਲਾਂ ਮਾੜਾ ਜਿਹਾ ਵਿਚਾਰੇ ਤੇ। ਆਹ ਖੁੰਡਿਆਂ ਸਾਡੀ ਮੈਸਾਂ ਭੂਆ ਬੰਨ੍ਹਦੀ ਹੁੰਦੀ ਆਪਣੀਆਂ। ਕਿੰਨਾ ਗੰਦਾ ਹੋਇਆ ਸੀਗਾ। ਖਣੀ ਕਿੱਥੇ ਸਾਰੀ ਰਾਤ ਵੜਿਆ ਹੀ ਨਹੀਂ ਹੈਗਾ ਇਹ ਘਰੇ। ਹਨਾ ਅਵਨੀਤ ਪਾਪਾ? ਗਰਮੀ ਇੱਕ ਬਹੁਤ ਮੰਨਦਾ ਇਹ। ਚੋਮੂ ਦੀ ਸੇਵਾ ਹੁੰਦੀ ਪਈ ਅੱਜ। ਹੋਰ ਲਾ ਦੇ ਦੋ ਸ਼ੈਂਪੂ। ਮੂੰਹ ਮਾ ਸਾਰਾ ਐਨ ਲੱਤਾਂ ਲੁੱਤਾਂ ਧੋ ਦੇ ਇਹਦੀਆਂ।
ਹੂੰ।
ਉਹ ਟੋਬਾ ਭਰ ਗਿਆ, ਤਲਾਬ। ਇੱਥੇ ਨਾ ਮਿੱਟੀ ਬੰਦਾ ਖਿੱਚਦਾ ਵੀ ਆ ਨਾ ਵਿੱਚ ਜਿਹੇ ਨੂੰ ਕਰਕੇ।
ਮਿੱਟੀ ਖਿੱਚਦੇ ਨਹੀਂ ਨਾ।
ਹਾਂ। ਇਹਨਾਂ ਨਾਲ ਹੁਣ ਉੱਥੇ ਬੰਦ ਹੋ।
ਰੇੜੇ ਪਰ।
ਹੋਰ ਉੱਥੇ ਪੱਖਾ ਚੱਲਦਾ ਆ। ਮੈਂ ਕਹਿੰਦੀ ਹੋਰ ਲਾ ਦੇ ਸ਼ੈਂਪੂ।
ਖੜਾ ਦੇ ਕਿੱਦਾਂ ਆਰਾਮ ਨਾਲ। ਏਦਾਂ ਨੂੰ ਨਹੀਂ, ਏਦਾਂ ਤਾਂ ਨਹਾ ਲੈਂਦਾ ਸੀ ਆਰਾਮ ਨਾਲ ਖੜਾ ਤੇ। ਹੋਰ ਕੋਲ ਆਏ, ਇਹ ਨਹੀਂ ਆ, ਆਹ ਆ। ਆਹ ਪਿਆ ਜਿਹੜਾ ਇੱਟ ਪਰ। ਆਹੋ।
ਇੱਕੋ ਹੀ ਆ।
ਆਹ ਇੱਕ ਹੋਰ ਮੇਰੇ ਹੱਥ 'ਚ। ਆਪਣਾ ਪਹੁੰਚਾ ਤਾਂ ਚੱਕ ਲੈ ਪਲਾਜੋ ਦਾ। ਹੋਰ ਖੋਲਾਂ?
ਆਹ ਇੱਕ ਖੋਲ ਦੇ।
ਇੱਕ ਮਿੰਟ, ਖੋਲ ਦਵਾਂ। ਸ਼ੈਂਪੂ ਦੀ ਪੁੜੀ। ਨਿਖਰ ਗਿਆ ਮੋਤੀ ਅੱਜ। ਹਾਂ, ਕਿੱਥੇ ਨੂੰ?
ਉਹ ਮਾੜੇ ਹੱਥ ਉੱਥੇ ਜਾਣਾ, ਰਿਪੋਰਟ ਫੜਨ ਜਾਣਾ ਮੈਂ।
ਰਿਪੋਰਟ ਜੀ ਫੜਨ ਜਾਣਾ ਆ। ਚੱਲ। ਹਾਏ, ਭਾਈ ਆਇਆ ਨਹੀਂ, ਭਾਈ ਦੀ ਵੇਟ ਕਰਦੇ ਰਹੇ। ਅਸੀਂ ਆਲੂ ਪਿਆਜ਼ ਲੈਣੇ ਸੀਗੇ, ਹੁਣ ਉੱਥੋਂ ਮੈਂ ਕਿਹਾ ਲੈ ਕੇ ਆਉਂਗੀ ਮੈਂ। ਮੋਟਰਸਾਈਕਲ ਤੇ ਚੱਲੇ ਆ। ਇੱਧਰ ਚੱਲੀਓ। ਆ ਤਾਂ ਜਾਣਾ ਆ। ਚੱਲ। ਇਹ ਕਾਹਤੇ ਰੁਕੀ ਜਾਂਦਾ ਆ, ਬੰਦ ਹੋਈ ਜਾਂਦਾ ਹੈ। ਬਸ ਹੁਣ ਚੱਲੇ ਆ ਜਾ ਕੇ ਥੱਲੇ। ਆ ਮੋਟਰਸਾਈਕਲ ਤੇ ਕਿੰਨਾ ਕਲੀਨ ਕਲੀਨ ਆਂਦਾ ਪਿਆ, ਐਨ ਕਲੀਅਰ। ਹਸਪੀਟਲ ਨੂੰ ਜਾਂਦੇ ਆ।
ਇੱਥੇ ਚੁਗਮੇ ਦੀ ਵੀਡੀਓ ਬਣਾਈ?
ਨਹੀਂ। ਆਹ ਪਿੰਡ ਆ ਬਣੀ ਦਾ ਪਾਪਾ, ਕਿਹੜਾ ਪਿੰਡ ਆ ਇਹ?
ਸਿੰਬਲ ਮਜਾਰਾ, ਸਿੰਬਲ ਮਜਾਰਾ।
ਸਿੰਬਲ ਮਜਾਰਾ। ਅਸੀਂ ਮੈਂ ਇਹ ਭੁਲੇਖੇ 'ਚ ਰਹੀ ਕਿ ਅਸੀਂ ਜਾਣਾ ਆ ਇਹ ਸਰੋਏ ਵਾਲਾ ਜਿਹੜਾ ਹਸਪੀਟਲ, ਉੱਥੇ ਨੂੰ ਜਾਣਾ ਆ। ਪਰ ਜਾਣਾ ਇੱਧਰ ਆ, ਨਵੇਂ ਸ਼ਹਿਰ ਵਾਲਾ ਜਿਹੜਾ ਨਵੇਂ ਸ਼ਹਿਰ ਦਾ ਆ, ਉੱਥੇ ਆ। ਮੈਂ ਤਾਂ ਇੱਥੇ ਆ ਗਈ, ਮੈਂ ਨਹੀਂ ਕੋਈ ਰੈਡੀ ਰੂਡੀ ਨਹੀਂ ਹੋਈ। ਇੱਥੇ ਇੱਕ ਵਾਰੀ ਨਾ ਪਾਣੀ ਬਹੁਤ ਖੜਿਆ ਸੀ, ਲੰਘਣ ਦੀ ਵੀ ਜਗ੍ਹਾ ਨਹੀਂ ਸੀਗੀ, ਹਨਾ। ਸਾਡੀ ਗੱਡੀ ਅਸੀਂ ਇੱਥੇ ਲੰਘਾਈ ਸੀ ਨਾ ਉਦੋਂ, ਉਦੋਂ ਸਾਡੇ ਕੋਲ ਹਰਿਆਣਾ ਨੰਬਰ ਗੱਡੀ ਹੁੰਦੀ ਸੀ। ਸੌਰੀ, ਮਾਫ ਕਰਿਓ, ਮੈਂ ਮਾਈਕ ਲੈਣਾ ਫੇਰ ਭੁੱਲ ਗਈ, ਮਾਈਕ ਨਹੀਂ ਮੈਂ ਲੈ ਕੇ ਆਈ। ਨਹੀਂ, ਕਿਉਂਕਿ ਮੈਸੇਜ ਆਉਂਦੇ ਸੀ ਨਾ, ਕਹਿੰਦੇ ਕਿ ਆਵਾਜ਼ ਕਲੀਅਰ ਨਹੀਂ ਆਉਂਦੀ, ਮਾਈਕ ਲਗਾਇਆ।
ਉਹ ਤੂੰ ਹਰੇਕ ਵਾਰੀ ਜਾਂਦੀ ਹੈ।
ਚੱਲ ਕੋਈ ਨਾ, ਹੁਣ ਅਗਲੀ ਵਾਰੀ ਨਹੀਂ। ਏਦਾਂ ਦਾ ਰੋਡ ਵਧੀਆ ਲੱਗਦਾ। ਆ ਇੱਧਰੋਂ ਆਉਂਦੇ ਆ, ਅਸੀਂ ਇੱਧਰ ਨੂੰ ਜਾਂਦੇ ਆ। ਸਾਡਾ ਦਿਮਾਗ ਪੁੱਠਾ ਆ ਕਿ ਉਹਨਾਂ ਦਾ?
ਇਹ ਸੜਕ ਉਦਾਂ ਦਿੱਤੀ ਉਹ ਹੈ।
ਅੱਛਾ।
ਪਿੰਡਾਂ ਦੇ ਲੋਕਾਂ ਨੇ ਇੱਧਰੋਂ ਵੜਨਾ।
ਅੱਛਾ।
ਆ ਦੇਖੋ ਜੀ, ਸਾਡੇ ਇੱਥੇ ਟੱਬ ਟੁੱਬ ਜੋ ਲੈਣਾ ਇੱਥੋਂ ਲੈ ਲਓ, ਇੱਦਾਂ ਹੀ ਲੱਗਾ ਹੁੰਦਾ, ਇੱਦਾਂ ਹੀ ਮਿਲ ਜਾਂਦਾ ਨਵੇਂ ਸ਼ਹਿਰ ਏਰੀਏ 'ਚ। ਆ ਪੈਟਰੋਲ ਪੰਪ।
ਇਹ ਮੇਰੀ ਅੱਖ 'ਚ ਬਾਲ।
ਨਹੀਂ। ਇੱਥੇ ਆਏ ਸੀਗੇ ਜੀ ਅਸੀਂ ਵੀਰਵਾਰ, ਮਤਲਬ ਪਿਛਲੇ ਵੀਰਵਾਰ ਆਏ ਸੀਗੇ ਮੱਥਾ ਟੇਕਣ। ਇਹ ਹੈਗਾ ਚੌਸਮੀ।
ਬੋਲਣਾ ਹੀ ਨਹੀਂ। ਇੱਥੇ ਆਏ ਸੀਗੇ ਜੀ ਅਸੀਂ, ਸਿੱਧਾ ਕਹੀ ਜਾਂਦਾ ਤਾਂ ਇੱਥੇ ਜਗ੍ਹਾ ਆ ਗਈ ਬਾਬਾ ਪੀਰਾਂ ਦੀ, ਲੱਖ ਦਾਤਾ ਪੀਰ ਜੀ ਦੀ ਜਗ੍ਹਾ ਆ ਗਈ, ਪਿੰਡ ਚੁਸਮਾ।
ਪਿੰਡ ਚੁਸਮਾ ਹੈ।
ਜੈ ਪੀਰਾਂ ਦੀ। ਆਹ ਰਾਮ ਦੀ ਵੀਡੀਓ ਹੋਈ ਮੂਰਤੀ।
ਰਾਮ ਥੋੜੀ ਆ।
ਹਾਂ।
ਇਹ ਦੂਆ ਸੀ, ਇਹ ਸਰਵਣ।
ਸਰਵਣ।
ਸਰਵਣ। ਅਸੀਂ ਇੱਥੋਂ ਆ ਗਏ ਸੀਗੇ ਹਸਪੀਟਲ ਤੋਂ। ਆ ਕੇ ਕੁਛ ਵੀ ਨਹੀਂ, ਮੈਂ ਸਬਜ਼ੀ ਨੂੰ ਤੜਕਾ ਤੁੜਕਾ ਲਾਇਆ, ਤੜਕਾ ਤੁੜਕਾ ਲਾ ਕੇ ਖਾ ਪੀ ਕੇ ਰੋਟੀ ਪਹਿਲਾਂ ਬਣੀ ਪਈ ਸੀਗੀ, ਫੇਰ ਦੁਬਾਰਾ ਤੋਂ ਆਟਾ ਗੁੰਨਿਆ, ਫੇਰ ਦੁਬਾਰਾ ਤੋਂ ਬਣਾਈ ਰੋਟੀ। ਅਵਨੀਤ ਦੇ ਪਾਪਾ ਕਹਿੰਦੇ ਮੈਂ ਦਾਲ ਦੇ ਨਾਲ ਨਹੀਂ ਰੋਟੀ ਖਾਣੀ, ਮੈਨੂੰ ਆਖੇ ਜੀ ਪਰੌਂਠੇ ਚਾਹੀਦੇ ਆ। ਫੇਰ ਮੈਂ ਉਹਨੂੰ ਪਰਾਂਠੇ ਬਣਾ ਕੇ ਦਿੱਤੇ ਤੇ ਉਹਨੂੰ ਪਰਾਂਠੇ ਬਣਾ ਕੇ ਦਿੱਤੇ। ਫੇਰ ਮੈਂ ਆਪ ਸਬਜ਼ੀ ਤੜਕਾ ਤੁੜਕਾ ਲਾ ਕੇ, ਫੇਰ ਰੋਟੀ ਪਾਣੀ ਖਾ ਕੇ ਫੇਰ ਮੈਂ ਸੋ ਗਈ। ਸੁੱਤੀ ਵੀ ਕਾਹਨੂੰ ਐ, 5 ਕੁ ਮਿੰਟ ਪਈ ਤੇ ਬਸ ਉੱਠ ਖੜੀ। ਫੇਰ ਅਵਨੀਤ ਆ ਗਈ ਸੀ ਮੇਰੇ ਆਣੇ ਤੋਂ ਪਹਿਲਾਂ ਹੀ, ਅਵਨੀਤ ਸਕੂਲ ਤੋਂ ਆਈ ਹੋਈ ਸੀਗੀ, ਅਵਨੀਤ ਨੇ ਰੋਟੀ ਪਾਣੀ ਖਾ ਲਿਆ ਸੀਗਾ। ਤੇ ਭੂਆ ਹੁਣ ਗਈ ਉਹ ਪਿੱਛੇ, ਅਵਨੀਤ ਦੇ ਪਾਪਾ ਵੀ ਉਹ ਤੇ ਪਿੱਛੇ ਗਿਆ ਵੱਟ ਖੁਰਚਣ। ਮੈਂ ਘਰੇ ਆ, ਮੈਂ ਕੁਛ ਨਹੀਂ। ਮੈਂ ਉਹ ਤਾਂ ਕਾਲੋ ਆਈ ਸੀਗੀ, ਮੈਂ ਕਿਹਾ ਚੱਲ ਮੈਂ ਕਾਲੋ ਰੋਟੀ ਪਾ ਦੇਵਾਂ, ਦੋ ਤਿੰਨ ਕਤੂਰੇ ਸੀਗੇ ਉਹਦੇ ਨਾਲ ਆਇਓ। ਮੋਤੀ ਸਾਡੇ ਦੇ ਭਾਣਜੇ, ਮੋਤੀ ਉਹ ਬੈਠਾ ਚੋਮੂ ਦੇ ਭਾਣਜੇ। ਤੇ ਸਾਡੇ ਮੋਤੀ ਦੋ ਨਾਮ ਆ, ਇੱਕ ਚੋਮੂ ਆ, ਇੱਕ ਮੋਤੀ ਆ, ਦੋ ਨਾਮ ਆ। ਚੋਮੂ ਮੈਂ ਰੱਖਿਆ, ਮੋਤੀ ਇਹਨਾਂ ਨੇ ਰੱਖਿਆ ਆ, ਅਵਨੀਤ ਦੇ ਪਾਪਾ ਨੇ। ਤੇ ਉਹ ਮੈਂ ਰੋਟੀ ਪਾਉਂਦੀ ਪਈ ਸੀ, ਉਹ ਛੋਟਾ ਜਿਹਾ, ਉਹ ਕਾਲੋ ਪਤਾ ਨਹੀਂ ਕਿੱਥੇ ਨੂੰ ਚੱਲ ਗਿਆ ਤੇ ਪਿੱਛੇ ਖੇਤਾਂ ਚੱਲ ਗਈ। ਮੈਂ ਉਹਨੂੰ ਵਾਜਾਂ ਮਾਰਦੀ ਮਾਰਦੀ ਮੈਂ ਦੂਏ ਨੂੰ ਆ ਗਈ, ਫਿਰ ਅਵਨੀਤ ਵੀ ਬਾਹਰ ਆ ਗਈ, ਉਹ ਨਾਲ ਖੇਡਣ ਲੱਗ ਪਈ ਕਤੂਰੇ ਨਾਲ। ਉਹ ਹੁਣ ਚੱਲ ਗਿਆ। ਮੈਂ ਰੋਟੀ ਉਹਨੂੰ ਇੰਨੀ ਕੁ ਪਾਈ, ਰੋਟੀ ਖਾਂਦਾ ਨਹੀਂ ਹੈਗਾ, ਰੋਟੀ ਹੈਗੀ ਚੋਪੜੀ, ਉਹ ਪਤਾ ਨਹੀਂ ਜਾਂ ਤਾਂ ਚੋਪੜੀ ਨਹੀਂ ਖਾਂਦਾ ਜਾਂ ਕਿੱਦਾਂ ਆ, ਤੇ ਪਤਾ ਨਹੀਂ ਉਹਨੇ ਖਾਧੀ ਨਹੀਂ। ਮੋਤੀ ਇੱਥੇ ਆ ਬੰਨ੍ਹਿਆ, ਆਹ ਦੇਖੋ, ਮੋਤੀ ਡੇਕਾਂ ਦੇ ਥੱਲੇ ਬੰਨ੍ਹਿਆ ਹੋਇਆ। ਅਵਨੀਤ ਦੇ ਪਾਪਾ ਵੀ ਉਹ ਸ਼ੈਂਪੂ ਨਾਲ ਨਹਾਤਾ ਅੱਜ, ਨਿਖਰਿਆ ਫਿਰਦਾ। ਦੇਖਿਆ ਰੰਗ ਇਹਦਾ ਕਿੰਨਾ ਸਾਫ਼ ਹੋ ਗਿਆ, ਨਹੀਂ ਐ ਗੰਦਾ ਹੋਇਆ ਫਿਰਦਾ ਸੀ ਇਹ। ਹੋਰ ਕਿਆ, ਹੁਣ ਤਾਂ ਸੋਹਣਾ ਬਣਿਆ। ਚੈਮੂ ਆਪਣਾ ਦਿਖਾਣੀ ਕਿੱਥੇ ਆ। ਇੱਥੇ ਕਾਕਾ ਕਾਢੇ ਜੇ ਆ। ਆ ਲਾਈਨ ਜੀ ਬਣੀ ਆ। ਇਹ ਹਾਏ, ਇੱਥੇ ਤਾਂ ਕੋਈ ਜ਼ਿਆਦਾ ਹੀ ਆ ਗਏ, ਇੱਥੇ ਤਾਂ ਕੋਈ ਜ਼ਿਆਦਾ ਹੀ ਆ ਗਏ। ਉਹ ਆ ਲੱਗਾ, ਉਹ ਦੇਖੋ ਛੋਟਾ ਜਿਹਾ ਬੰਦਾ। ਉਹ ਆ ਲੱਗਾ ਭੂਆ, ਪਤਾ ਨਹੀਂ ਇੱਥੇ ਹੁਣ ਬੂਟਿਆਂ 'ਚ ਇਹਨੂੰ ਪਾਣੀ ਛੱਡਿਆ ਝੋਨੇ ਨੂੰ, ਪਤਾ ਨਹੀਂ ਸ਼ਾਇਦ ਬੂਟਿਆਂ ਨੂੰ ਪਾਣੀ ਛੱਡਿਆ ਹੋਣਾ, ਪਤਾ ਨਹੀਂ ਮੈਨੂੰ। ਇਹ ਤਾਂ ਕਹਿੰਦਾ ਸੀ ਮੈਂ ਆਹ ਵਾਲੀ ਵੱਟ ਇੱਧਰੋਂ ਖੁਰਚਣੀ, ਇਹ ਤਾਂ ਖੁਰਚਦਾ ਪਿਆ। ਅਵਨੀਤ ਦੇ ਪਾਪਾ, ਸੇ ਹਾਏ। ਉਹ ਹਾਏ ਕਰਦਾ ਪਿਆ, ਪਿੱਦੂ ਜਿਹਾ ਲੱਗਦਾ। ਇੱਥੋਂ ਕਿੱਥੋਂ ਫੜਾਵਾਂ? ਇੱਥੋਂ ਫੜ ਲੂੰਗਾ ਨਾ ਮੈਂ ਤਾਂ ਨਹੀਂ। ਕਾਲੋ ਨੂੰ ਮੈਂ ਘਰੇ ਲੱਭਦੀ, ਕਾਲੋ ਇੱਥੇ ਘੁੰਮਦੀ ਆ। ਇਹ ਹੁਣ ਕਹਿੰਦਾ ਪਾਣੀ ਲੈ ਕੇ ਆ। ਹਾਏ, ਚੱਲ ਦੇਖਦੀ, ਜਾਣਾ ਪੈਣਾ, ਪਾਣੀ ਤਾਂ ਦੇਣਾ ਪੈਣਾ। ਹਾਂ, ਅਵਨੀਤ ਵਾਜਾਂ ਮਾਰਦੀ। ਹਾਂ, ਉਹ ਹਾਂ ਦੇਵੀ, ਪਤਾ ਨਹੀਂ ਕੀ ਕਹਿਣਾ ਹੁਣ ਇਹਨੇ ਮੈਨੂੰ। ਟੀਵੀ ਲੱਗੀ ਉਹ ਦੇਖਣ। ਤੇ ਕੱਪੜੇ ਸੀਗੇ ਆ ਦੋ ਕੁ ਧੋਣੇ, ਕੱਲ੍ਹ ਅਵਨੀਤ ਦੇ ਪਾਪਾ ਨੇ ਜਾਣਾ ਆ, ਤਾਂ ਉਹਦੇ ਕੱਪੜੇ ਧੋ ਦਿੱਤੇ ਮੈਂ। ਆ ਸਾਡੇ ਗੈਸਟ ਆਏ ਹੋਏ ਸੀਗੇ, ਕੱਲ੍ਹ ਨੂੰ ਫੇਰ ਆਉਣਾ ਆ। ਹਾਂਜੀ, ਚੱਲ ਆ ਜਾ, ਪਾਪਾ ਕੋਲ ਚਲੀਏ, ਪਾਣੀ ਦੇ ਕੇ ਆਈਏ। ਪਾਪਾ ਕਹਿੰਦੇ ਪਾਣੀ ਲੈ ਕੇ ਆਓ। ਆ ਜਾ। ਆਏ ਨੀ ਕੁਕੜੂ, ਆ ਜਾ। ਅੱਜ ਨਹੀਂ, ਕੱਲ੍ਹ ਨੂੰ ਚੱਲ ਜੀਂ, ਕੱਲ੍ਹ ਦੀ ਛੁੱਟੀ, ਕੱਲ੍ਹ ਨੂੰ ਛੁੱਟੀ। ਬਾਰੀ ਮੰਮੀ ਨੂੰ ਮੈਂ ਪੁੱਛ ਲੈਣ ਦੇ ਨਾ ਫੋਨ ਕਰਕੇ। ਕੋਈ ਨਹੀਂ, ਪੁੱਛ ਲੈਂਦੇ ਆ। ਚੱਲ ਆ ਜਾ, ਆ ਚੱਲੀਏ। ਨਹੀਂ, ਉੱਪਰ ਪਾ ਲੈ, ਦੂਆ ਪਾ ਲੈ। ਨਾ, ਟੀਵੀ ਦੇਖਣਾ ਇਹਨੇ। ਆ ਜਾ, ਪਾਣੀ ਫੜਾ ਕੇ ਆ ਜਾਣਾ। ਹਾਏ, ਅੱਜ ਤਾਂ ਗਰਮੀ ਬਹੁਤ ਹੈ। ਇੱਕ ਅੱਜ ਇੱਕ ਕੱਲ੍ਹ ਬਹੁਤ ਗਰਮੀ, ਅੰਤ ਦੀ ਗਰਮੀ ਸੀਗੀ, ਅੰਤ ਦੀ, ਅੱਤ ਦੀ ਗਰਮੀ ਕਹਿੰਦੇ ਹੁੰਦੇ। ਹਿੱਲ ਗਈ ਮੈਂ। ਭਾਂਡੇ ਧੋਤੇ ਪਏ ਆ, ਦੋ ਚਾਰ ਕੁ ਭਾਂਡੇ ਰਹਿੰਦੇ ਜਿਹੜੇ ਹੁਣ ਦੇ ਆ, ਇਹ ਧੋਣੇ ਆ। ਭੂਆ ਬਾਲਣ ਲੈ ਕੇ ਆਈ ਸੀਗੀ। ਪੈ ਜੂਗੀ ਤੇਤੋਂ, ਪੈ ਜੂਗੀ ਕਿ ਮੈਂ ਪਾਵਾਂ? ਤਾਂ ਮੈਂ ਪਾਵਾਂਗੀ। ਆ ਲੈ ਪਾਵਾਂ। ਉਹ ਮੈਂ ਬੈੱਡ ਸ਼ੀਟ ਚੱਕ ਦਿੱਤੀ ਸੀ, ਫਿਰ ਆਹ ਵਾਲੀ ਮੈਂ ਬੈੱਡ ਸ਼ੀਟ ਵਿਛਾਈ ਅੱਜ। ਆਹ ਵਾਲੀ ਬੈੱਡ ਅਵਨੀਤ ਨੇ ਪਾ ਲਈ ਆ, ਟੀ-ਸ਼ਰਟ ਪਾ ਲਈ ਆ। ਲੱਗੀ ਬੋਤਲ ਲੈ ਕੇ ਜਾਣ ਪਾਣੀ ਦੀ। ਹਾਏ, ਅਬੂ ਫੜ ਤਾਂ ਸਹੀ, ਬੋਤਲ ਫੜ ਲੈ।
ਮੈਂ ਫੋਨ ਫੜਨਾ।
ਨਹੀਂ, ਬੋਤਲ ਫੜ।
ਨਹੀਂ।
ਬੋਤਲ ਫੜ ਪਹਿਲਾਂ। ਆ ਦੇਖੋ, ਇੱਥੇ ਨਰੇਗਾ ਵਾਲੇ ਅੱਜ ਲੱਗੇ ਹੋਏ ਸੀ, ਆ ਸਫਾਈ ਕੀਤੀ ਆ। ਉਹ ਪਿੱਛੇ ਕੁ ਰਹਿ ਗਈ, ਪਿੱਛੇ ਕੁ ਨਹੀਂ ਉਹਨੇ ਕੀਤੀ। ਚੱਲ ਅਬੂ ਅੱਗੇ।
ਚੱਲ।
ਤੂੰ ਪਿੱਛੇ ਆਣਾ?
ਆਹੋ, ਮੈਂ ਪਿੱਛੇ, ਤੂੰ ਅੱਗੇ ਚੱਲ।
ਕਾਹਤੇ?
ਕਾਹਤੇ ਕੀ ਵੀ ਤੂੰ ਪੁੱਤ ਪਿੱਛੇ ਡਿੱਗਣਾ ਨਾ।
ਕਤੂਰਾ ਵੜਿਆ ਵਾ।
ਇਹ ਦਾਦੇ ਵਗਾਣਾ ਇੱਥੇ ਘੁੰਮੀ ਜਾਂਦਾ।
ਹਾਂਜੀ।
ਨੇ ਥੱਲੇ ਡਿੱਗੀ ਜਾਂਦਾ। ਤੈਨੂੰ ਦਿਖਾ ਦੀ ਕੀ ਕਰਦਾ। ਆ ਕਿੱਥੇ ਵੜਿਆ ਪੱਟਿਆਂ ਚ। ਨੇ, ਨੇ, ਨੇ। ਚੱਲ।
ਕਿੱਥੇ ਵੜਿਆ ਵਾ?
ਹੋਰ। ਹਾਏ, ਇੱਥੇ ਤਾਂ ਕਿੰਨਾ ਜੰਗਲ ਜੰਗਲ ਜਿਹਾ ਬਣਿਆ ਹੈ, ਜੰਗਲਾਤ ਜਿਹਾ ਏਰੀਆ। ਇਹ ਖੜੀ ਕਿੱਦਾਂ ਜਾਂਦੇ ਆ? ਇੱਥੇ ਵੀ ਨਰੇਗਾ ਵਾਲੀਆਂ ਲਾ ਦੇਣਾ ਚਾਹੀਦਾ ਵੱਟ ਬੰਨੇ ਸਾਫ਼ ਕਰਨੇ ਨੂੰ।
ਮੈਂ ਮੰਮਾ ਨੂੰ ਮੂਹਰੇ ਆਉਣ ਦਾ ਤਰੀਕਾ ਦੇਣਾ ਸੀਗਾ ਮੈਂ।
ਕਾਹਤੇ, ਕਿਆ ਗੱਲ? ਤਰੀਕਾ ਦੇਣਾ ਸੀ ਤੂੰ। ਚੱਲ, ਅੱਜ ਤੇ ਪਾਪਾ ਨੇ ਪੈੜਾਂ ਰੱਖੀਆਂ, ਮੈਂ ਉੱਥੇ, ਉੱਥੇ ਚੱਲ।
ਇੱਥੇ ਟੋਆ ਕਿਹਨੇ ਪਾਇਆ ਵਾ?
ਇੱਥੇ ਨੱਕਾ ਪੈ ਗਿਆ ਹੁਣ।
ਨੱਕਾ?
Yes baby.
ਤਾਂ ਪਾਪਾ।
ਯੈਸ ਮੇਰੀ ਬੇਬੂ।
ਮੈਨੂੰ ਡਰ ਲੱਗਦਾ।
ਕਾਹਤੇ?
ਮੈਂ ਡਿੱਗ
ਅੱਜ ਇਹਦਾ ਇੰਗਲਿਸ਼ ਦਾ ਪੇਪਰ ਸੀਗਾ, ਕੱਲ੍ਹ ਨੂੰ ਇਹਨੂੰ ਫੇਰ ਛੁੱਟੀ ਆ ਵਨੀਤ ਨੂੰ।
ਮੇਰੇ ਪੇਪਰ ਪੈਂਦੇ ਹੁਣ।
ਐਗਜ਼ਾਮ। ਖੇਤਾਂ ਦੇ ਵਿੱਚ ਨਾ ਕਿ ਝੋਨੇ ਦੇ ਵਿੱਚ ਜਾ ਉਤਰੀਂ।
ਮੰਮਾ, ਮੈਨੂੰ ਡਰ
ਉਹ ਹੌਲੀ ਹੌਲੀ ਤੁਰ। ਜੇ ਮੈਂ ਅੱਗੇ ਤੋਂ ਹੋਵਾਂ, ਮੇਰੇ ਮਗਰ ਮਗਰ ਤੁਰੂੰਗੀ? ਹੈਂ? ਚੱਲ ਆ। ਆ ਜਾ। ਕਾਲੋ ਤਾਂ ਇੱਥੋਂ ਨੱਠੀ ਗਏ 80 ਦੀ ਸਪੀਡ ਮਾਂਗ। ਉਹ ਚੂੰ ਚੂੰ ਕਰਦਾ ਸੀ। ਇਹ ਤਾਂ ਫਿਰਦਾ, ਕਈ ਦਾ ਨਿਆਣਾ ਕਿੱਥੇ ਕਾਲੋ ਦਾ? ਹਾਂ ਦੇ, ਮੈਨੂੰ ਲੱਗਦਾ ਮੱਥਾ ਪਾੜਤਾ ਇਹਦਾ ਕੁੱਤਿਆਂ ਨੇ। ਦੇਖ ਤਾਂ ਭੂਆ। ਆ ਤੇ ਪਿਛਲੇ ਤਾਂ ਦੇਖ ਡੱਬ ਖੜੱਬੇ ਜੇ ਇਹਦਾ। ਆਹੋ, ਹਾਂ ਦੇ ਨਹਿ ਨੂੰ ਮਾਰਿਆ ਮੈਨੂੰ ਲੱਗਦਾ ਇਹਦੇ।
ਏ ਭੂਆ, ਇਹਨੂੰ ਘਰੇ ਰੱਖ ਲੈਣਾ ਇਹਨੂੰ। ਕਿਹੜਾ, ਆਹ ਵਾਲਾ?
ਕਾਲੋ, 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 ਕਾਲੋ। ਕਾਲੋ।
ਆਜਾ, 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 ਆਜਾ।
ਪਾਣੀ ਆ ਵੀ, ਉਹਨੇ ਪਾਣੀ 'ਚ ਡੁੱਬ ਜਾਣਾ, ਰਹਿਣ ਦੇ। ਆ ਉੱਚਾ ਨਾ ਉੱਥੇ ਪਾਣੀ ਆ, ਦੇਖੋ ਕਿੰਨਾ ਖੜਾ। ਨੈ।
ਆ ਤਾਂ
ਇਹਨੂੰ ਪਿਆ, ਪਿਛਲੇ ਨੂੰ ਪਿਆ ਹੀ, ਉੱਥੇ ਲੱਗਾ ਸੀਗਾ ਦੂਏ ਚ ਘੋਲਣਾ। ਲੈ, ਆ ਗਏ, ਆ ਗਏ ਪਾਰ ਕਰਕੇ। ਚੱਲ।
ਆ ਕਿੱਦਾਂ ਵਧਿਆ ਵਾ?
ਚੱਲ ਆਪਾਂ ਨੂੰ ਪਾਣੀ ਦੇਈਏ।
ਹੈਲੋ।
ਉਹਨੂੰ ਦੇ ਆਂਦੇ, ਮੁੜ ਕੇ ਆਂਦੀ। ਕਾਲੋ ਦੇ ਨਿਆਣੇ ਨੂੰ ਖਾ ਲਿਆ ਕੁੱਤਿਆਂ ਨੇ। ਮੈਂ ਕਿਹਾ ਪਹਿਲਾਂ ਤੂੰ ਪੀ ਲੈਂਦਾ। ਆ ਲੈ ਫੜ। ਇੱਥੇ ਨੂੰ ਆਣਾ ਪਊ ਕਿ ਆ ਜਾ ਉਰੇ ਨੂੰ।
ਆਹ ਸੀਗਾ ਉਹ ਸ਼ਖਸ ਜਿਹੜੀ ਮਾਂ ਹੱਥ ਲੱਗੀ ਉਹ ਸੀਗੀ। ਬਾਜਾ ਮਾਂ ਦੇਖੋ ਕਿੱਡਾ ਖੇਤ ਆ, ਇੰਨਾ ਕੁ ਦੀਂਹਦਾ ਸੀਗਾ ਉੱਥੋਂ। ਆ ਲੈ ਫੜ। ਪਾਣੀ ਮੈਂ ਦੇਤਾ। ਉਹ ਉੱਥੇ ਆ ਕੁੱਤੇ, ਉਹ ਪਰੇ ਕੁੱਤੇ ਆਏ ਉਹ ਆ, ਉਹ ਲੜੀ ਜਾਂਦੇ ਆਪਸ ਵਿੱਚ ਕਾਲੋ ਹੁਣਾਂ ਨਾਲ। ਪਾਣੀ ਪੀ ਲਿਆ ਵਨੀਤ ਦੇ ਪਾਪਾ ਨੇ, ਭੂਆ ਨੇ ਵੀ ਪੀ ਲਿਆ।
ਮੰਮਾ, ਚਲੋ।
ਉਹ ਚੱਲਦੇ ਆ ਅਬੂ, ਖਾਣ ਪਊਗੇ ਸਾਨੂੰ ਫੇਰ। ਉਹ ਪਰੇ ਆ ਕੁੱਤੇ, ਉਹ ਦੇਖੋ, ਉਹ ਪੂਰਾ ਜਿਹਾ ਲੜਦੇ ਪਏ, ਤਿੰਨ ਚਾਰ ਗੈਂਗ ਹੀ ਆ ਚੱਲੀ ਹੁਣ।
ਚਲੋ ਗਏ।
ਬਹਿਸ ਬੂਸ ਕੇ ਉਹ ਤਿੰਨ ਚਾਰ ਪੰਜ ਛੇ ਆ।
ਚਲੋ ਆਓ।
ਹੈਂ?
ਚਲੋ।
ਹੁਣ ਮੈਂ ਚੱਲੀ ਆਂ ਘਰ ਨੂੰ, ਘਰ ਚੱਲੀਏ ਫੇਰ ਜਾ ਕੇ ਮੈਂ ਕਿਹਾ ਮੈਂ ਕੰਮ ਕੁੰਮ ਦੇਖਾਂ। ਹੁਣ ਆਹ ਥੱਲੜੇ ਖੇਤ ਨੂੰ ਮੈਂ ਪਾਣੀ ਛੱਡਿਆ ਵਨੀਤ ਦੇ ਪਾਪਾ ਨੇ। ਇਹਨੂੰ ਤਾਂ ਟਾਈਮ ਦੇ ਨਾਲ ਟਾਈਮ ਲਾ ਕੇ ਆਣਾ। ਆਹ ਦੇ ਕੁੱਤੇ ਖੜੇ ਹੋ ਆ, ਸਾਨੂੰ ਦੇਖਦੇ ਆ। ਇਹ ਆ ਗਏ। ਕਾਲੋ ਰੋਟੀ ਪਾ, ਕਾਲੋ ਪਾਣੀ ਪੀਣਾ? ਇਹ ਕਾਲੋ ਪਾਣੀ ਪੀਣਾ ਪੁੱਤ?
ਮੰਮਾ, ਇਹਨੂੰ ਰਾਤ ਨੂੰ ਬਾਹਰ ਮਨਾ ਕੱਢਿਓ।
ਬਾਹਰ ਨਹੀਂ ਕੱਢਣਾ, ਬਾਹਰ ਤਾਂ ਉੱਥੇ ਕੁੱਤੇ ਗੈਂਗ ਕੇ ਗੈਂਗ ਫਿਰਦੀ ਆ।
ਰਾਤ ਨੂੰ ਵੀ ਫਿਰਦੇ ਉਹ।
ਆਹੋ, ਅਸੀਂ ਨਹੀਂ ਕੱਢਣਾ ਪੁੱਤ। ਮੋਤੀ ਤਾਂ ਉਹ ਬੰਨ੍ਹਿਆ ਪਿਆ, ਮੋਤੀ ਅੱਜ ਨਹਾ ਧੋ ਕੇ ਬੈਠਾ ਆ ਆਰਾਮ ਨਾਲ। ਆ ਤੇਰੀ ਭੈਣ ਕਾਲੀ ਕੁੱਤਿਆ।
ਮੰਮਾ, ਮੋਤੀ ਨੂੰ ਵੀ ਛੱਡ ਦੋ।
ਮੋਤੀ ਨੂੰ ਛੱਡਣਾ, ਪਾਪਾ ਨੇ ਮਨਾ ਕੀਤਾ। ਇਹ ਚੱਲ ਜਾਂਦਾ, ਇਹ ਫਿਰ ਮੁੜ ਕੇ ਨਹੀਂ ਆਉਂਦਾ ਹੈਗਾ ਕਈ ਕਈ ਦਿਨ। 2-3 ਦਿਨ ਹੋ ਗਏ ਇਹਨੂੰ ਆਇਆ ਹੀ ਨਹੀਂ ਇਹ। ਅੱਜ ਵੜਿਆ ਹੁਣ ਘਰ, ਅੱਜ ਸਵੇਰੇ ਹੀ।
ਅੱਜ ਮੁਸ਼ਕਿਲ ਨਾਲ ਆਇਆ।
ਹੈਂ?
ਮੁਸ਼ਕਿਲ ਨਾਲ ਆਇਆ।
ਪਤਾ ਕਿ ਨਹੀਂ ਮੁਸ਼ਕਲ ਨਾਲ ਆਇਆ।
ਮੰਮਾ।
ਹਾਂ।
ਮੰਮਾ, ਕਾਲੂ ਰੋਟੀ ਖਾਂਦੀ ਨਹੀਂ।
ਹੈਂ?
ਕਾਲੂ ਰੋਟੀ ਨਹੀਂ ਖਾਂਦੀ।
ਕਾਲੋ ਰੋਟੀ, ਕਾਲੋ ਖਾ ਲੂਗੀ ਰੋਟੀ, ਮੈਂ ਪਾਈ ਹੋਈ ਇਹਨੂੰ, ਰੋਟੀ ਨਹੀਂ ਖਾਂਦੀ ਕਾਲੋ। ਇਹਨੂੰ ਟੈਨਸ਼ਨ ਆ, ਇਹਦੇ ਕਤੂਰੇ ਆ ਉੱਤੇ, ਕਤੂਰੇ ਭੂਆ ਦੇ ਕੋਲ ਆ ਇਹਦੇ। ਮੈਂ ਭੂਆ ਨੂੰ ਕਹਿ ਕੇ, ਮੈਂ ਕਿਹਾ ਭੂਆ ਜੀ ਸੇਫਟੀ ਰੱਖੀਂ ਨਿਆਣਿਆਂ ਦੀ।
ਇਹ ਤਾਂ ਸਾਨੂੰ ਖਾਣ ਲੱਗੇ ਸੀਗੇ।
ਹੋਰ ਕੀ, ਅਸੀਂ ਖਾ ਹੋ ਜਾਣਾ ਸੀਗਾ ਅੱਜ। ਕੁੱਤੇ ਸੀਗੇ, ਕਹਿੰਦੇ ਮੈਂ ਤਾਂ ਆਬੂ ਰੋਣ ਲੱਗ ਪਈ, ਫਿਰ ਮੈਂ ਅਵਨੀਤ ਦੇ ਪਾਪਾ ਨੂੰ ਉਹ ਆਵਾਜ਼ ਮਾਰੀ। ਮੈਂ ਕਿਹਾ ਸਾਨੂੰ ਤੂੰ ਛੱਡ ਕੇ ਆ ਘਰੇ ਪਹੁੰਚਾ।
ਮੰਮਾ, ਮੈਂ ਹਾਕ ਮਾਰੀ ਆ।
ਹੈ ਨਹੀਂ, ਹੁਣ ਚੱਲ ਗਏ ਉਹ ਐ। ਕਾਲੋ ਨਹੀਂ ਬਾਹਰ ਕੱਢਣੀ ਅਸੀਂ।
ਰਾਤ ਨੂੰ ਮਨਾ ਬਾਹਰ ਕੱਢਿਆ ਜਾਂਦਾ, ਜਦ ਮੈਂ ਛੁੱਟੀ ਹੋ ਗਈ ਫੇਰ ਮਨਾ।
ਨਾ, ਅਸੀਂ ਨਹੀਂ ਕੱਢਣੀ। ਇੱਥੇ ਰਹਿ ਕਾਲੋ ਤੂੰ। ਪਾਣੀ ਪੀਣਾ? ਪਾਣੀ ਤੈਨੂੰ ਪਾਨੀ ਆ। ਚੱਲ, ਹਾਂ।
ਅਸੀਂ ਇਹਦਾ ਘਰ ਕੱਲ੍ਹ ਬਣਾਵਾਂਗੇ।
ਆਹੋ। ਹਾਏ ਹਾਏ, ਮਸੀਂ ਜਾਨ ਚ ਜਾਨ ਪਈ ਆ ਕਿਤੇ ਘਰੇ ਆ। ਫਰਿੱਜ 'ਚ ਰੱਖ ਦਵਾਂ ਇਹਨੂੰ। ਪੈਰ ਕੰਬਦੇ, ਪੈਰ ਕੰਬਦੇ। ਉਹ ਕਹਿੰਦੀ ਮੰਮਾ ਮੇਰੇ ਪੈਰ ਕੰਬਦੇ। ਦੂਈ ਬੋਤਲ ਭਰ ਕੇ ਰੱਖਾਂ। ਦੂਈ ਬੋਤਲ 'ਚ ਪਾਣੀ ਪਾਉਣਾ। ਕਾਲੋ ਪਾਣੀ ਪੂਣੀ ਪਾ ਦੇਵਾਂ, ਫਿਰ ਮਿਲਦੀ ਤੁਹਾਨੂੰ।